ਦੀ ਜ਼ਿਲ੍ਹਾ ਅਦਾਲਤ ਤੋਂ ਵੱਡੀ ਖਬਰ ਹੈ। ਅਦਾਲਤ ਵਿੱਚ ਵਕੀਲਾਂ ਨੇ ਕੰਮ ਨੂੰ ਸਸਪੈਂਡ ਕਰਤਾ। amritsar ਦੇ ਵਕੀਲ ਲਖਵਿੰਦਰ ਦੇ ਕਤਲ ਦੇ ਵਿਰੋਧ ਦੇ ਵਿੱਚ ਕੰਮ ਨੂੰ ਰੋਕ ਦਿੱਤਾ ਗਿਆ। ਦੱਸਦੇ ਕਿ ਇੱਕੀ ਜੁਲਾਈ ਨੂੰ ਲਖਵਿੰਦਰ ਸਿੰਘ ਦਾ ਗੋਲੀਆਂ ਮਾਰ ਕੇ ਕਤਲ ਕਰਤਾ ਗਿਆ ਸੀ। ਮੋਹਾਲੀ ਦੇ ਵਕੀਲਾਂ ਨੇ ਸੂਬੇ ਦੀ ਕਾਨੂੰਨ ਵਿਵਸਥਾ ਤੇ ਸਵਾਲ ਚੁੱਕੇ ਨੇ। ਸੋ ਮੋਹਾਲੀ ਦੀ ਜ਼ਿਲ੍ਹਾ ਅਦਾਲਤ ਤੋਂ ਇੱਥੇ ਵੱਡੀ ਖਬਰ ਹੈ, ਜਿਸ ਤਰ੍ਹਾਂ ਦੇ ਨਾਲ ਇੱਥੇ ਵਕੀਲਾਂ ਵੱਲੋਂ ਅੱਜ ਕੰਮ ਠੱਪ ਰੱਖਣ ਦਾ ਫੈਸਲਾ ਕੀਤਾ ਗਿਆ। ਅਦਾਲਤ ਵਿੱਚ ਵਕੀਲਾਂ ਵੱਲੋਂ ਕੰਮ ਨੂੰ ਅੱਜ ਸਸਪੈਂਡ ਕਰਤਾ ਗਿਆ। ਦੱਸ ਦਈਏ ਕਿ ਇੱਥੇ ਕਾਰਨ ਜੋ ਦਿੱਤਾ ਗਿਆ ਹੈ, amritsar ਦੇ ਵਕੀਲ ਲਖਵਿੰਦਰ ਦੇ ਕਤਲ ਦੇ ਵਿਰੋਧ ਦੇ ਵਿੱਚ ਕੰਮ ਨੂੰ ਰੋਕ ਦਿੱਤਾ ਗਿਆ ਹੈ। ਜਿਸ ਕਦਰ ਇੱਥੇ ਜੋ ਘਟਨਾ ਵਾਪਰੀ ਸੀ ਔਰ ਸੂਬੇ ਦੀ ਕਾਨੂੰਨ ਵਿਵਸਥਾ ਨੂੰ ਲੈ ਕੇ ਵਕੀਲ ਵੀ ਸਵਾਲ ਚੁੱਕ ਰਹੇ ਨੇ। ਇੱਕੀ ਜੁਲਾਈ ਨੂੰ ਲਖਵਿੰਦਰ ਸਿੰਘ ਦਾ ਗੋਲੀਆਂ ਮਾਰ ਕੇ ਕਤਲ ਕਰਤਾ ਗਿਆ ਸੀ। ਇਸੇ ਦੇ ਵਿਰੋਧ ਦੇ ਵਿੱਚ ਅੱਜ ਇੱਥੇ ਮੋਹਾਲੀ ਜ਼ਿਲ੍ਹਾ ਅਦਾਲਤ ਦੇ ਵਿੱਚ ਕੰਮਕਾਜ ਸਸਪੈਂਡ ਰਹੇਗਾ, ਕੰਮਕਾਜ ਬੰਦ ਰੱਖਿਆ ਜਾਏਗਾ। ਸੋ ਸੂਬੇ ਦੇ ਵਕੀਲਾਂ ਵੱਲੋਂ ਸੂਬੇ ਦੀ ਇੱਥੇ ਕਾਨੂੰਨ ਵਿਵਸਥਾ ਨੂੰ ਲੈ ਕੇ ਸਵਾਲ ਲਗਾਤਾਰ ਚੁੱਕੇ ਜਾ ਰਹੇ ਨੇ ਔਰ ਜੋ ਇੱਥੇ ਵਕੀਲ ਲਖਵਿੰਦਰ ਦਾ ਕਤਲ ਹੋਇਆ ਗੋਲੀਆਂ ਮਾਰ ਕੇ, ਉਸ ਨੂੰ ਲੈ ਕੇ ਰੋਸ ਵੀ ਬਹੁਤ ਜ਼ਿਆਦਾ ਹੈ ਤੇ ਅੱਜ ਅਦਾਲਤ ਦੇ ਵਿੱਚ ਵਕੀਲਾਂ ਨੇ ਕੰਮ ਨੂੰ ਸਸਪੈਂਡ ਕਰਕੇ ਆਪਣਾ ਵਿਰੋਧ ਜ਼ਾਹਿਰ ਕਰਨ ਦਾ ਫੈਸਲਾ ਕੀਤਾ ਹੈ।
ਲਾਅ ਐਂਡ ਆਰਡਰ ਨੂੰ ਲੈ ਕੇ ਕਈ ਸਵਾਲ ਚੁੱਕੇ ਜਾ ਰਹੇ ਨੇ। ਹੁਣ ਇੱਕ amritsar ਦੇ ਵਿੱਚ ਵਕੀਲ ਦਾ ਕਤਲ ਹੋਇਆ, ਜਿਸ ਤੋਂ ਬਾਅਦ ਅੱਜ ਮੋਹਾਲੀ ਦੀ ਜ਼ਿਲ੍ਹਾ ਅਦਾਲਤ ਵਿੱਚ ਵਕੀਲਾਂ ਵੱਲੋਂ ਵਰਕ ਸਸਪੈਂਡ ਰੱਖਿਆ ਗਿਆ। ਆਪਾਂ ਗੱਲ ਕਰਦੇ ਹਾਂ ਨਾਲ।
ਇੱਕੀ ਜੁਲਾਈ ਦੋ ਹਜ਼ਾਰ ਪੱਚੀ ਨੂੰ ਲਖਵਿੰਦਰ ਸਿੰਘ advocate ਸਾਡੇ amritsar, ਉਹਨਾਂ ਤੇ ਦਿਨ ਦਿਹਾੜੇ ਜਿਹੜਾ ਹੈਗਾ ਸ਼ਰੇਆਮ ਅਟੈਕ ਹੋ ਗਿਆ ਸੀ। ਉਹਨਾਂ ਦੀ ਹੁਣ ਮੌਤ ਹੋ ਚੁੱਕੀ ਹੈ। ਇਹਦੇ ਕਰਕੇ ਸਾਰਾ ਜਿਹੜਾ ਵਕੀਲ ਭਾਈਚਾਰਾ ਹੈ ਪੰਜਾਬ ਦਾ, ਬਹੁਤ ਜ਼ਿਆਦਾ ਦੁਖੀ ਹੈ ਤੇ ਗੁੱਸੇ ਵਿੱਚ ਵੀ ਹੈ। ਗੁੱਸੇ 'ਚ ਇਸ ਤਰ੍ਹਾਂ ਹੈ ਵੀ ਜਦੋਂ ਵਕੀਲ ਹੀ ਸੇਫ ਨਹੀਂ ਹੈ, ਜਿਨ੍ਹਾਂ ਨੇ ਲੋਕਾਂ ਨੂੰ ਨਿਆਂ ਦਿਵਾਉਣਾ ਹੈ, ਜਿਨ੍ਹਾਂ ਨੇ ਇਨਸਾਫ ਦਿਵਾਉਣਾ ਹੈ, ਜਿਹੜੇ ਰੋਜ਼ ਵੱਡੇ ਵੱਡੇ ਗੈਂਗਸਟਰਾਂ ਦੇ ਖਿਲਾਫ ਵੀ ਵਕੀਲ ਲੜਦੇ ਆ, ਵੱਡੇ ਵੱਡੇ ਸਰਮਾਏਦਾਰਾਂ ਦੇ ਅਗੇਂਸਟ ਵੀ ਲੜਦੇ ਆ। ਇਹ ਇੱਕ ਐਸਾ ਪੇਸ਼ਾ ਹੈ ਕਿ ਵਕੀਲਾਂ ਤੋਂ ਬਿਨਾਂ, ਜੇ ਵਕੀਲ ਕਮਜ਼ੋਰ ਹੋਣਗੇ, ਜੁਡੀਸ਼ਰੀ ਵੀ ਕਮਜ਼ੋਰ ਹੋਏਗੀ। ਤੇ ਜੋ ਪੰਜਾਬ ਦੀ ਲਾਅ ਐਂਡ ਆਰਡਰ the situation ਹੈ, ਇਹ ਤੇ ਅਸੀਂ ਬਹੁਤ ਨਿੰਦਾ ਕਰਦੇ ਹਾਂ ਸਰਕਾਰ ਦੀ, ਤੇ ਸਰਕਾਰ ਇਹ ਬੁਰੀ ਤਰ੍ਹਾਂ ਜਿਹੜੀ ਨੂੰ ਕਾਇਮ ਰੱਖਣ 'ਚ ਲਾਅ ਐਂਡ ਆਰਡਰ ਫੇਲ ਹੋਈ ਹੈ। ਤੇ ਅਸੀਂ ਭਗਵੰਤ ਮਾਨ ਜੀ ਦੀ, ਮੁੱਖ ਮੰਤਰੀ ਸਾਹਿਬ ਦੀ ਇਹ ਗੱਲ ਇਹ ਵੀ ਗੱਲ ਮੰਨਦੇ ਹਾਂ ਵੀ ਜਿਹੜਾ ਇਹ ਲਾਅ ਐਂਡ ਆਰਡਰ ਹੈ, ਸਾਰਾ ਸਰਕਾਰ ਜ਼ਿੰਮੇਵਾਰ ਹੈ। ਉਹ ਆਪ ਕਹਿੰਦੇ ਸੀ ਜਦੋਂ ਆਪੋਜੀਸ਼ਨ ਸੀ ਵੀ ਸਰਕਾਰ ਤੋਂ ਬਿਨਾਂ ਜਾਂ ਪੁਲਿਸ ਤੋਂ ਬਿਨਾਂ, ਇਹਦੀ ਮਿਲੀ ਭੁਗਤ ਤੋਂ ਬਿਨਾਂ ਜਾਂ ਢਿੱਲ ਤੋਂ ਬਿਨਾਂ ਕੋਈ ਸਟੇਟ ਦਾ ਕੋਈ ਨੁਕਸਾਨ ਨਹੀਂ ਹੋ ਸਕਦਾ। ਇਹਦਾ ਮਤਲਬ ਤਾਂ ਸਰਕਾਰ ਦੀ ਵੀ ਨਲਾਇਕੀ ਹੈ ਤੇ ਪੁਲਿਸ ਦੀ ਵੀ ਨਲਾਇਕੀ ਹੈ। ਲੋਕਾਂ 'ਚ ਜਿਹੜਾ ਡਰ ਖਤਮ ਹੋ ਗਿਆ ਕਾਨੂੰਨ ਦਾ। ਦਿਨ ਦਿਹਾੜੇ ਕੋਈ ਕਿਸੇ ਨੂੰ ਮਾਰ ਦਿੰਦਾ, ਕਿਸੇ ਦੀ ਦੁਕਾਨ ਚੋਂ ਕੱਢ ਕੇ ਮਾਰ ਦਿੰਦਾ, ਕਿਸੇ ਵਕੀਲ ਤੇ ਅਟੈਕ ਕਰ ਦਿੰਦਾ। ਇਹ ਸਿਚੁਏਸ਼ਨ ਹੈ। ਅਸੀਂ ਹੁਣ ਸਰਕਾਰ ਤੋਂ ਇਹ ਵੀ ਮੰਗ ਕਰਦੇ ਹਾਂ ਕਿ ਮੁੱਖ ਮੰਤਰੀ ਸਾਹਿਬ ਨੂੰ ਇਮੀਡੀਏਟਲੀ ਉਹ ਪਰਿਵਾਰ ਨੂੰ ਜੋ ਮਾਲੀ ਸਹਾਇਤਾ ਹੈ, ਜੋ ਵੀ ਸਰਕਾਰ ਦੇ ਵੱਲੋਂ ਹੋਰਾਂ ਨੂੰ, ਜਿੱਥੇ ਇਹ ਇਹ ਵੀ ਤਾਂ ਸਮਾਜ ਦਾ ਹੀ ਕੰਮ ਕਰਦਾ ਵਕੀਲ ਵੀ, ਇਮੀਡੀਏਟਲੀ ਉਹਦੇ ਪਰਿਵਾਰ ਨੂੰ ਜਿਹੜੀ ਸਹਾਇਤਾ ਦੇਣੀ ਚਾਹੀਦੀ ਹੈ ਤੇ ਜੋ ਦੋਸ਼ੀ ਨੇ ਉਹਨਾਂ ਨੂੰ ਛੇਤੀ ਤੋਂ ਛੇਤੀ ਫੜ ਕੇ ਸਖਤ ਤੋਂ ਸਖਤ ਜਿਹੜੀ ਹੈ ਉਹ ਸਜ਼ਾ ਦੇਣੀ ਚਾਹੀਦੀ ਹੈ ਤੇ ਲਾਅ ਐਂਡ ਆਰਡਰ ਵੱਲੋਂ ਧਿਆਨ ਦੇਣਾ ਚਾਹੀਦਾ, ਕਿਉਂਕਿ ਜਿਸ ਤਰ੍ਹਾਂ ਹੁਣ ਸਿਸਟਮ ਖਰਾਬ ਹੋ ਗਿਆ, ਲੋਕਾਂ ਨੂੰ ਇੱਕ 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 ਉਮੀਦ ਹੁੰਦੀ ਹੈ ਵੀ ਮੈਂ ਆਪਣੇ ਵਕੀਲ ਕੋਲ ਜਾਵਾਂ, ਵਕੀਲ ਕੋਲ ਜਾ ਕੇ ਮੈਨੂੰ ਇਨਸਾਫ ਮਿਲੇਗਾ ਤੇ ਕੋਰਟਾਂ ਮੈਨੂੰ ਇਨਸਾਫ ਦੇਣਗੀਆਂ। ਜੇ ਤੁਸੀਂ ਹੁਣ ਵਕੀਲਾਂ ਨੂੰ ਇਸ ਤਰ੍ਹਾਂ ਹੀ ਨਹੀਂ ਆਪਣੇ ਆਪ ਨੂੰ ਵਕੀਲ ਹੀ ਸੇਫ ਨਹੀਂ ਕਰਦੇ ਆਪਣੇ ਆਪ ਨੂੰ ਮਹਿਸੂਸ, ਤਾਂ ਫਿਰ ਇਸ ਸਟੇਟ ਦਾ ਕੀ ਹੋਏਗਾ? ਅਸੀਂ ਸਖਤ ਸ਼ਬਦਾਂ ਜਿਹੜੀ ਹੈ ਸਾਰਾ ਵਕੀਲ ਭਾਈਚਾਰਾ, ਸਾਰੇ ਦੇਸ਼ ਦਾ ਵਕੀਲ ਭਾਈਚਾਰਾ, ਮੈਂ ਇੰਡੀਅਨ ਐਸੋਸੀਏਸ਼ਨ ਆਫ ਲਾਇਰਸ the we Punjab unit the spokes person ਹੈ, ਅਸੀਂ ਸਾਰੇ ਇੰਡੀਅਨ ਐਸੋਸੀਏਸ਼ਨ ਵੱਲੋਂ, ਸਾਰੇ ਦੇਸ਼ ਦੇ ਵਕੀਲਾਂ ਵੱਲੋਂ ਇਹਦੀ ਸਖਤ ਨਿੰਦਾ ਕਰਦੇ ਹਾਂ ਤੇ ਸਰਕਾਰ ਦੀ ਵੀ ਨਿੰਦਾ ਕਰਦੇ ਹਾਂ ਕਿ ਸਰਕਾਰ ਬੁਰੀ ਤਰ੍ਹਾਂ ਲੋਕਾਂ ਨੂੰ ਲਾਅ ਐਂਡ ਆਰਡਰ ਦੀ ਜਿਹੜੀ ਸਿਚੁਏਸ਼ਨ ਹੈ ਕੰਟਰੋਲ ਕਰਨ ਤੇ ਬੁਰੀ ਤਰ੍ਹਾਂ ਫੇਲ ਹੋਈ ਹੈ। ਮੰਗ ਪੱਤਰ ਅੱਜ ਅਸੀਂ ਸਾਰੇ ਉਹਨੂੰ ਡੀਸੀ ਨੂੰ ਮੰਗ ਪੱਤਰ ਭੇਜਾਂਗੇ ਤੇ ਮੁੱਖ ਮੰਤਰੀ ਨੂੰ ਵੀ ਭੇਜਾਂਗੇ ਕਿ ਇਸ ਸਿਚੁਏਸ਼ਨ ਨੂੰ ਜਲਦੀ ਤੋਂ ਜਲਦੀ ਜਿਹੜਾ ਪੰਜਾਬ ਦੀ ਨੂੰ ਕੰਟਰੋਲ ਕੀਤਾ ਜਾਵੇ, ਤਾਂ ਕਿ ਲੋਕ ਹੈ ਜਿਹੜੇ ਤਰੱਕੀ ਕਰ ਸਕਣ ਪੰਜਾਬ ਦੇ ਤੇ ਆਪਣੀ ਮਰਜ਼ੀ ਨਾਲ ਘੁੰਮ ਫਿਰ ਸਕਣ ਤੇ ਖੁੱਲ੍ਹ ਕੇ ਆਪਣਾ ਕੰਮ ਕਰ ਸਕਣ।
ਸੋ ਸਾਡੇ ਨਾਲ ਦਲਜੀਤ ਇਸ ਵੇਲੇ ਆਪ ਜੁੜ ਚੁੱਕੇ ਨੇ। ਦਲਜੀਤ, ਜਿਸ ਤਰ੍ਹਾਂ ਦੇ ਨਾਲ ਕਾਨੂੰਨ ਵਿਵਸਥਾ ਨੂੰ ਲੈ ਕੇ ਤਾਂ ਲਗਾਤਾਰ ਹੀ ਸਵਾਲ ਆਮ ਜਨਤਾ ਚੁੱਕਦੀ ਆਈ ਹੈ, ਪਾਰਟੀਆਂ ਚੁੱਕਦੀਆਂ ਆਈਆਂ ਨੇ, ਅੱਜ ਵਕੀਲ ਭਾਈਚਾਰੇ ਵੱਲੋਂ ਵੀ ਇਸ ਨੂੰ ਲੈ ਕੇ ਆਵਾਜ਼ ਚੁੱਕੀ ਜਾ ਰਹੀ ਹੈ।
ਬਿਲਕੁਲ ਉਸ ਕਤਲ ਨੂੰ ਲੈ ਕੇ ਜ਼ਿਲ੍ਹਾ ਅਦਾਲਤ ਦੇ ਵਿੱਚ ਵੱਲੋਂ ਆਪਣਾ ਵਰਕ ਸਸਪੈਂਡ ਰੱਖਿਆ ਗਿਆ ਹੈਗਾ। ਮੈਂ ਨੂੰ ਲੈ ਕੇ ਵਕੀਲਾਂ ਭਾਈ ਦੇ ਵਿੱਚ ਕਾਫੀ ਰੋਸ਼ ਹੈ ਵੀ ਹਜੇ ਤੱਕ ਜਿਹੜੇ ਆਰੋਪੀ ਹੈਗੇ ਜਿਹਨੇ ਹਮਲਾ ਕੀਤਾ ਸੀਗਾ ਵਕੀਲ ਦੇ ਉੱਪਰ, ਉਹ ਹਜੇ ਤੱਕ ਪਕੜੇ ਨਹੀਂ ਗਏ। ਤੇ ਇਹ ਵੀ ਕਹਿਣਾ ਹੈ ਵਕੀਲਾਂ ਦਾ ਕਿ ਪੰਜਾਬ ਦੇ ਵਿੱਚ ਹਜੇ ਨਾ ਕੋਈ ਨਾ ਕੋਈ।
ਦਲਜੀਤ, ਤੁਹਾਡੀ ਆਵਾਜ਼ ਨਹੀਂ ਪਹੁੰਚ ਪਾ ਰਹੀ ਹੈ, ਲੇਕਿਨ ਇੱਥੇ ਅਦਾਲਤ ਵਿੱਚ ਵਕੀਲਾਂ ਨੇ ਅੱਜ ਕੰਮ ਨੂੰ ਸਸਪੈਂਡ ਕਰਨ ਦਾ ਫੈਸਲਾ ਕੀਤਾ। ਇੱਕੀ ਜੁਲਾਈ ਨੂੰ ਲਖਵਿੰਦਰ ਸਿੰਘ ਦਾ ਗੋਲੀਆਂ ਮਾਰ ਕੇ ਕਤਲ ਕੀਤਾ ਸੀ, ਜਿਸ ਨੂੰ ਲੈ ਕੇ ਵਕੀਲ ਭਾਈਚਾਰੇ ਦਾ ਕਹਿਣਾ ਹੈ ਕਿ ਜੇ ਵਕੀਲ ਭਾਈਚਾਰਾ ਵੀ ਇੱਥੇ ਸੇਫ ਨਹੀਂ ਹੈ, ਮਹਿਫੂਜ਼ ਨਹੀਂ ਹੈ ਔਰ ਜਿਸ ਕਦਰ ਅਪਰਾਧਾਂ ਦਾ ਗ੍ਰਾਫ ਵਧਦਾ ਜਾ ਰਿਹਾ, ਉਸ ਨੂੰ ਲੈ ਕੇ ਚਿੰਤਾ ਉਹਨਾਂ ਨੇ ਜ਼ਾਹਿਰ ਕੀਤੀ ਹੈ।